ਸਿੰਧੂ ਨਦੀ ਦੇ ਪਾਣੀ ਨੂੰ ਭਾਰਤ ਤੋਂ ਪਾਕਿਸਤਾਨ ਵੱਲ ਮੋੜਨ ਵਾਲੇ ਚਾਰ ਡੈਮਾਂ ਤੇ ਉਹਨਾਂ ਨਾਲ ਜੁੜੀਆਂ ਨਹਿਰਾਂ ਦੇ ਸਾਰੇ ਚਾਰ ਸਲੂਇਸ ਗੇਟ ਬੰਦ ਕਰ ਦਿੱਤੇ ਗਏ ਹਨ। ਦਰਿਆਈ ਪਾਣੀ ਦੇ ਰੁਕਾਵਟ ਦਾ ਪਾਕਿਸਤਾਨ ਦੀ ਖੇਤੀਬਾੜੀ ਤੇ ਮਹੱਤਵਪੂਰਨ ਪ੍ਰਭਾਵ ਪਵੇਗਾ, ਖਾਸ ਕਰਕੇ ਪੰਜਾਬ ਅਤੇ ਸਿੰਧ ਵਿੱਚ। ਪਾਕਿਸਤਾਨ ਦੀ ਜੀਡੀਪੀ ਵਿੱਚ ਖੇਤੀਬਾੜੀ ਦਾ ਯੋਗਦਾਨ 21% ਹੈ। ਖੇਤੀਬਾੜੀ ਪਾਕਿਸਤਾਨ ਦੇ 45% ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ। ਪਣ ਬਿਜਲੀ ਉਤਪਾਦਨ ਵਿੱਚ ਕਮੀ ਕਾਰਨ ਬਿਜਲੀ ਕੱਟ ਲੱਗਣਗੇ। ਜ਼ਿਆਦਾਤਰ ਦਰਿਆ ਭਾਰਤੀ ਖੇਤਰਾਂ ਵਿੱਚੋਂ ਵਗਦੇ ਹਨ, ਜਿਸ ਵਿੱਚ ਭਾਰਤੀ ਕਸ਼ਮੀਰ ਵੀ ਸ਼ਾਮਲ ਹੈ। ਭਾਰਤ ਤੇ ਪਾਕਿਸਤਾਨ ਵਿਚਕਾਰ ਤਣਾਅ ਗੰਭੀਰ ਟਕਰਾਅ ਵੱਲ ਵਧ ਰਿਹਾ ਹੈ। ਦੋਵੇਂ ਪਾਸਿਆਂ ਲਈ ਅੱਤਵਾਦ ਅਤੇ ਪਾਣੀ ਦੇ ਵਿਵਾਦ ਦਾਅ ਤੇ ਲੱਗੇ ਹੋਏ ਹਨ। ਪੂਰਬੀ ਦਰਿਆ ਰਾਵੀ, ਬਿਆਸ ਤੇ ਸਤਲੁਜ, ਪੱਛਮੀ ਦਰਿਆ ਸਿੰਧ, ਜੇਹਲਮ ਤੇ ਚਨਾਬ। ਆਓ ਹੁਣ ਜਾਣਦੇ ਹਾਂ ਕਿਹੜਾ ਦਰਿਆ ਪਾਕਿਸਤਾਨ ਦੇ ਕਿਹੜੇ ਇਲਾਕਿਆਂ ਦੇ ਵਿੱਚੋਂ ਲੰਘਦਾ ਹੈ। ਸਿੰਧ ਨਦੀ ਕਰਾਚੀ, ਅਟਕ, ਗਿਲਗਿਤ, ਠੱਟਾ, ਪਿਸ਼ਾਵਰ, ਜਮਸ਼ੋਰੋ, ਰਾਵਲਪਿੰਡੀ, ਕੋਟ ਤੇ ਮਿੱਠਣ। ਜੇਹਲਮ ਨਦੀ ਮੁਜ਼ੱਫਰਾਬਾਦ, ਨਿਊ ਮੀਰਪੁਰ ਸ਼ਹਿਰ ਤੇ ਝੰਗ। ਚਨਾਬ ਦਰਿਆ ਸਿਆਲਕੋਟ, ਕੋਟ ਤੇ ਮਿੱਠਣ। ਸਿੰਧੂ ਜਲ ਸੰਧੀ ਅਤੇ ਪਾਕਿਸਤਾਨ ਦੀਆਂ ਚਿੰਤਾਵਾਂ। 1960 ਦਾ ਸਿੰਧੂ ਜਲ ਸਮਝੌਤਾ ਭਾਰਤ ਤੇ ਪਾਕਿਸਤਾਨ ਵਿਚਕਾਰ ਪਾਣੀ ਦੀ ਵੰਡ ਲਈ ਇੱਕ ਮਹੱਤਵਪੂਰਨ ਸਮਝੌਤਾ ਹੈ। ਭਾਰਤ ਦੇ ਸੰਧੀ ਤੋਂ ਸੰਭਾਵਿਤ ਵਾਪਸੀ ਬਾਰੇ ਹਾਲੀਆ ਅਟਕਲਾਂ ਪਾਕਿਸਤਾਨ ਲਈ, ਖਾਸ ਕਰਕੇ ਪੰਜਾਬ ਸੂਬੇ ਲਈ ਇਸ ਦੇ ਪ੍ਰਭਾਵਾਂ ਤੇ ਕੇਂਦਰਿਤ ਹਨ। ਭਾਰਤ ਪੂਰਬੀ ਦਰਿਆਵਾਂ ਨੂੰ ਤੁਰੰਤ ਕੰਟਰੋਲ ਕਰ ਸਕਦਾ ਹੈ। ਪੱਛਮੀ ਦਰਿਆਵਾਂ ਨੂੰ ਨਿਯਮਤ ਕਰਨ ਲਈ ਨਵੇਂ ਡੈਮਾਂ ਤੇ ਪ੍ਰੋਜੈਕਟਾਂ ਦੀ ਲੋੜ ਹੋਵੇਗੀ। ਪਾਕਿਸਤਾਨੀ ਪੰਜਾਬ ਦੀ ਆਰਥਿਕਤਾ ਚਨਾਬ ਅਤੇ ਜੇਹਲਮ ਦਰਿਆ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ, ਜੋ ਸਿੰਚਾਈ ਲਈ ਮਹੱਤਵਪੂਰਨ ਹਨ। ਇਹਨਾਂ ਦਰਿਆਵਾਂ ਦੇ ਵਹਾਅ ਵਿੱਚ ਕੋਈ ਰੁਕਾਵਟ ਖੇਤੀਬਾੜੀ ਉਤਪਾਦਨ ਤੇ ਵਿਨਾਸ਼ਕਾਰੀ ਪ੍ਰਭਾਵ ਪਾ ਸਕਦੀ ਹੈ। ਆਓ ਹੁਣ ਜਾਣਦੇ ਹਾਂ ਸੰਭਾਵੀ ਨਤੀਜਿਆਂ ਬਾਰੇ। ਖੇਤੀਬਾੜੀ ਦਾ ਨੁਕਸਾਨ। ਪਾਕਿਸਤਾਨ ਪੰਜਾਬ ਵਿੱਚ ਕਣਕ, ਚੌਲ ਅਤੇ ਗੰਨੇ ਦੀ ਪੈਦਾਵਾਰ ਕਾਫੀ ਪ੍ਰਭਾਵਿਤ ਹੋ ਸਕਦੀ ਹੈ, ਜਿਸ ਨਾਲ ਭੋਜਨ ਅਸੁਰੱਖਿਆ ਪੈਦਾ ਹੋ ਸਕਦੀ ਹੈ। ਪਾਣੀ ਦੇ ਪੱਧਰ ਦੇ ਵਿੱਚ ਗਿਰਾਵਟ। ਸਤਹ ਪਾਣੀ ਦੇ ਘਟਣ ਨਾਲ ਭੂਮੀਗਤ ਪਾਣੀ ਦੀ ਜ਼ਿਆਦਾ ਵਰਤੋਂ ਵੱਧ ਸਕਦੀ ਹੈ, ਜਿਸ ਨਾਲ ਸਿੰਚਾਈ ਅਸਥਿਰ ਹੋ ਸਕਦੀ ਹੈ। ਆਰਥਿਕ ਅਤੇ ਸਮਾਜਿਕ ਸੰਕਟ। ਖੇਤੀਬਾੜੀ ਖੇਤਰ ਤੇ ਪ੍ਰਭਾਵ ਆਰਥਿਕ ਸੰਕਟ, ਪੇਂਡੂ ਬੇਰੁਜ਼ਗਾਰੀ ਅਤੇ ਸਮਾਜਿਕ ਅਸ਼ਾਂਤੀ ਦਾ ਕਾਰਨ ਵੀ ਬਣ ਸਕਦਾ ਹੈ। ਹੁਣ ਗੱਲ ਕਰਦੇ ਹਾਂ ਭਾਰਤ ਦੇ ਰਣਨੀਤਿਕ ਫਾਇਦੇ ਬਾਰੇ। ਚਨਾਬ ਅਤੇ ਜੇਹਲਮ ਦਰਿਆ ਦੇ ਉੱਪਰਲੇ ਹਿੱਸਿਆਂ ਤੇ ਭਾਰਤ ਦਾ ਕੰਟਰੋਲ ਇਸ ਨੂੰ ਇੱਕ ਰਣਨੀਤਿਕ ਫਾਇਦਾ ਦਿੰਦਾ ਹੈ। ਭਾਰਤ ਇਹਨਾਂ ਦਰਿਆਵਾਂ ਤੇ ਬਹਾਵ ਨੂੰ ਕੰਟਰੋਲ ਕਰਕੇ ਪਾਕਿਸਤਾਨ ਤੇ ਦਬਾਅ ਪਾ ਸਕਦਾ ਹੈ, ਜਿਸ ਨਾਲ ਤਣਾਅ ਹੋਰ ਵੀ ਵਧ ਸਕਦਾ ਹੈ।